ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਜੀ? ਅੱਜ ਆਪਣਾ ਇਸ ਚੈਨਲ ਤੇ ਪਹਿਲਾ ਬਲੌਗ ਹੈ ਤੇ ਅੱਜ ਆਪਾਂ ਬਲੌਗ ਜਿਹੜਾ ਆ, ਉਹ ਆਪਾਂ ਜਿਹੜਾ ਆ ਗੱਡੀਆਂ ਦੇ ਰਿਲੇਟਿਵ ਹੀ ਪਾਵਾਂਗੇ, ਕਿਉਂਕਿ ਕਈ ਵਾਰ ਰਸਤੇ ਦੇ ਵਿੱਚ ਜਾਂਦਿਆਂ ਕਈ ਸੇਫਟੀ ਇਸ਼ੂ ਆ ਜਾਂਦੇ ਆ। ਤੇ ਇਸ ਕਰਕੇ ਆਪਾਂ ਟਾਇਰਾਂ ਤੋਂ ਲੈ ਕੇ ਇੰਜਣ ਤੱਕ, ਉੱਪਰ ਤੱਕ, ਆਪਾਂ ਜੋ ਵੀ ਪੇਂਟ ਤੱਕ ਸਾਰਾ ਆਪਾਂ ਜਿਹੜਾ ਆ, ਉਹ ਆਪਾਂ ਆਸਾਨ ਤਰੀਕੇ ਨਾਲ ਜਿਹੜਾ ਉਹ ਆਪਾਂ ਦੱਸਾਂਗੇ। ਜਿੰਨੀ ਆਪਾਂ ਨੂੰ ਨੌਲੇਜ ਆ, ਉਸ ਤੋਂ ਵੱਧ ਕੇ ਆਪਾਂ ਨੌਲੇਜ ਇਕੱਠੀ ਕਰਕੇ ਆਪਾਂ ਆਪਣੇ ਸਰੋਤਿਆਂ ਤੱਕ ਪਹੁੰਚਾਵਾਂਗੇ। ਤੇ ਸਭ ਤੋਂ ਪਹਿਲਾਂ ਜੀ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ ਔਰ ਇਸ ਚੈਨਲ ਦੇ ਉੱਪਰ ਕਾਰ ਦੇ ਰਿਲੇਟਿਵ ਔਰ ਕਈ ਹੋਰ ਵੀ ਆਪਾਂ ਜਿਹੜੀ ਨੌਲੇਜ ਹੈ ਜਾਂ ਕੋਈ ਸੈਰ ਸਪਾਟਾ ਆ, ਉਹ ਆਪਾਂ ਵੀਡੀਓ ਅਪਲੋਡ ਕਰਾਂਗੇ। ਤੇ ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਮੇਨ ਇਹ ਹੈ ਕਿ ਜਦੋਂ ਆਪਾਂ ਆਪਣੀ ਫੈਮਿਲੀ ਦੇ ਨਾਲ ਜਾਂਦੇ ਆ ਤੇ ਆਪਾਂ ਨੂੰ ਕਿਤੇ ਹਨੇਰੇ ਸਵੇਰੇ ਵੀ ਆਪਾਂ ਜਾਂਦੇ ਆ, ਤੇ ਆਪਾਂ ਨੂੰ ਇੰਪੋਰਟੈਂਟ ਚੀਜ਼ ਕਾਰ ਦੇ ਵਿੱਚ ਕੀ ਚੀਜ਼ ਹੈ? ਇੰਪੋਰਟੈਂਟ ਚੀਜ਼ ਹੈ ਟਾਇਰ। ਅਗਰ ਆਪਣੀ ਗੱਡੀ ਨਵੀਂ ਹੈ, ਟਾਇਰ ਮਾੜੇ ਆ ਤਾਂ ਕੋਈ ਫਾਇਦਾ ਨਹੀਂ। ਆਪਾਂ ਨੂੰ ਟਾਇਰ, ਮੈਂ ਕੋਈ ਬ੍ਰਾਂਡ ਦਾ ਨਾਂ ਨਹੀਂ ਲਊਂਗਾ, ਸਾਰੇ ਬ੍ਰਾਂਡ ਵਧੀਆ। ਤੇ ਆਪਾਂ ਨੂੰ ਜਿਹੜੀ ਟਾਇਰਾਂ ਦੀ ਸਮੱਸਿਆ ਰਸਤੇ 'ਚ ਨਾ ਆਵੇ, ਉਹਦੇ ਬਾਰੇ ਆਪਾਂ ਅੱਜ ਹੱਲ ਜਿਹੜਾ ਹੈ ਉਹ ਦੱਸਾਂਗੇ। ਟਾਇਰ ਟਿਊਬਲੈਸ ਹੀ ਪਾਉਣੇ ਚਾਹੀਦੇ। ਹੁਣ ਸਰਦੀਆਂ ਆ ਗਈਆਂ, ਉਹਨਾਂ ਦੇ ਵਿੱਚ ਕਿਸ ਤਰੀਕੇ ਦੀ ਹਵਾ ਔਰ ਗਰਮੀਆਂ ਦੇ ਵਿੱਚ ਕਿਹੜੀ ਹਵਾ ਭਰਾਉਣੀ ਚਾਹੀਦੀ ਆਪਾਂ ਨੂੰ, ਔਰ ਟਾਇਰਾਂ ਦੇ ਨਾਲ ਕੋਈ ਵੀ ਸਮੱਸਿਆ ਆ, ਉਹ ਆਪਾਂ ਅੱਜ ਇੱਥੇ ਜਾਣਕਾਰੀ ਦਵਾਂਗੇ। ਸਭ ਤੋਂ ਪਹਿਲਾਂ ਕਿ ਆਪਾਂ ਨੂੰ ਟਾਇਰ ਜਿਹੜੇ ਆ, ਸਾਈਜ਼ ਤੋਂ ਵੱਡੇ ਨਹੀਂ ਪਾਉਣੇ ਚਾਹੀਦੇ, ਕਿਉਂਕਿ ਉਹਦੇ ਨਾਲ ਮਾਈਲੇਜ ਡ੍ਰੌਪ ਹੁੰਦੀ। ਮਾਈਲੇਜ ਡ੍ਰੌਪ ਹੋਣ ਦਾ ਮਤਲਬ ਤੁਹਾਡੀ ਐਵਰੇਜ ਘੱਟ ਦੇਗੀ ਗੱਡੀ ਔਰ ਜ਼ੋਰ ਲੱਗੇਗਾ ਗੱਡੀ ਦਾ, ਔਰ ਸਸਪੈਂਸ਼ਨ ਵੀ ਜਿਹੜਾ ਆ ਉਹ ਤੁਹਾਡਾ ਵੀਕ ਹੋ ਸਕਦਾ ਹੈ। ਔਰ ਓਵਰਸਾਈਜ਼ ਟਾਇਰ ਪਾਉਣ ਨਾਲ ਜਿਹੜੀ ਤੁਹਾਡੇ ਕੰਪਨੀ ਦੀ ਵਾਰੰਟੀ ਹੈ, ਉਹ ਵੀ ਕਿਤੇ ਨਾ ਕਿਤੇ ਖਤਮ ਹੋ ਜਾਂਦੀ। ਨੰਬਰ ਦੋ, ਟਾਇਰਾਂ ਨੂੰ ਕੰਪਨੀ ਵਾਲੇ ਹੀ ਅਲਾਈ ਵੀਲ ਅਗਰ ਬਾਹਰੋਂ ਮਿਲਦੇ ਆ ਤਾਂ ਉਹ ਪਾ ਸਕਦਾ, ਪਰ ਟਾਇਰ ਸਾਈਜ਼ ਉਹੀ ਹੋਣਾ ਚਾਹੀਦਾ ਤੇ ਫਿਰ ਹੀ ਕੰਪਨੀ ਜਿਹੜੀ ਆ ਉਹ ਗਰੰਟੀ ਦਿੰਦੀ। ਜਿਹੜੇ ਆਪਾਂ ਬਾਹਰੋਂ ਅਲਾਈ ਵੀਲ ਪਾ ਲੈਨੇ ਆ, ਓਵਰ ਸਾਈਜ਼ ਟਾਇਰ ਪਵਾ ਲੈਨੇ ਆ, ਮਾਈਲੇਜ ਤਾਂ ਡ੍ਰੌਪ ਹੁੰਦੀ ਆ, ਉਹਦੇ ਨਾਲ ਤੁਹਾਡਾ ਨੁਕਸਾਨ ਵੀ ਹੋ ਸਕਦਾ। ਕਦੇ ਖੱਡੇ 'ਚ ਗੱਡੀ ਵੱਜੀ, ਭਾਰਾ ਟਾਇਰ ਆ, ਉਹ ਨਾ ਝੱਲਿਆ ਤੇ ਤੁਹਾਡਾ ਕੋਈ ਮੇਜਰ ਐਕਸੀਡੈਂਟ ਵੀ ਹੋ ਸਕਦਾ। ਟਾਇਰਾਂ ਦਾ, ਖਾਸ ਕਰਕੇ ਟਾਇਰਾਂ ਵੱਲ ਮੇਰੇ ਵੀਰ ਧਿਆਨ ਦੇਣਾ। ਆਪਾਂ ਆਸਾਨ ਤਰੀਕੇ ਨਾਲ ਸਮਝਾਵਾਂਗੇ ਵੀ ਆਪਾਂ ਘੁਮਾ ਫਿਰਾ ਕੇ ਗੱਲ ਨੂੰ ਨਹੀਂ ਕਰਾਂਗੇ। ਤੀਸਰੀ ਗੱਲ, ਗਰਮੀਆਂ ਦੇ ਵਿੱਚ ਨਾਈਟ੍ਰੋਜਨ ਹਵਾ ਭਰਾਉਣੀ ਚਾਹੀਦੀ ਹੈ ਔਰ ਸਿਆਲ ਦੇ ਵਿੱਚ ਤਾਂ ਕੋਈ ਨਹੀਂ, ਨਾਰਮਲ ਵੀ ਚੱਲੇਗੀ। ਨਾਈਟ੍ਰੋਜਨ ਦਾ ਮਤਲਬ ਇਹ ਹੈ ਕਿ ਕਈ ਮੇਰੇ ਵੀਰ ਸੋਚਦੇ ਨੇ ਨਾਈਟ੍ਰੋਜਨ ਕਿਹੜੀ ਹਵਾ? ਨਾਈਟ੍ਰੋਜਨ ਦੇ ਵਿੱਚ ਕੁਛ ਨਹੀਂ ਹੈ, ਉਹਦੇ ਵਿੱਚ ਨਮੀ ਦੀ ਜਿਹੜੀ ਮਾਤਰਾ ਆ ਉਹ ਘੱਟ ਹੁੰਦੀ। ਨਮੀ ਦੀ ਮਾਤਰਾ ਉਹ 'ਚ ਘੱਟ ਹੁੰਦੀ ਆ, ਕਿਉਂਕਿ ਜਿੱਦਾਂ ਕੁੱਕਰ ਦੇ ਵਿੱਚ ਆਪਾਂ ਪਾਣੀ ਪਾ ਲਈਏ ਤਾਂ ਪ੍ਰੈਸ਼ਰ ਮਾਰਦਾ ਹੈ। ਅਗਰ ਆਪਾਂ ਨਾਰਮਲ ਹਵਾ ਗਰਮੀ ਦੇ ਵਿੱਚ ਭਰਾਉਣੇ ਆ, ਆਪਾਂ ਤੀਹ ਭਰਾਉਣੇ ਆ ਤੇ ਆਪਾਂ ਸੌ ਕਿਲੋ ਡੇਢ ਸੌ ਕਿਲੋਮੀਟਰ ਜਾਂਦੇ ਆ ਜਾਂ ਉਸ ਤੋਂ ਪਹਿਲਾਂ ਵੀ, ਥੋੜੀ ਤੀਹ ਆਪਾਂ ਹਵਾ ਭਰਾਉਣੇ ਆ, ਉਹ ਚਾਲੀ ਹੋ ਜਾਂਦੀ, ਕਿਉਂਕਿ ਉਹਦੇ ਵਿੱਚ ਨਮੀ ਹੈ। ਨਮੀ ਜਿਹੜੀ ਭਾਫ ਬਣਦੀ ਹੈ ਗਰਮ ਹੋ ਕੇ, ਉਹ ਟਾਇਰ ਨੂੰ ਕਿਤੇ ਨਾ ਕਿਤੇ ਬਲਾਸਟ ਕਰ ਸਕਦੀ ਹੈ। ਇਸ ਕਰਕੇ ਜਿਹੜੀ ਆਪਾਂ ਨਾਈਟ੍ਰੋਜਨ ਹਵਾ ਆ, ਇਹਨੂੰ ਆਪਾਂ ਨੂੰ ਗਰਮੀ 'ਚ ਭਰਾਉਣਾ ਚਾਹੀਦਾ, ਕਿਉਂਕਿ ਟਾਇਰ ਠੰਡਾ ਰਹਿੰਦਾ। ਤੀਸਰੀ ਗੱਲ, ਚੌਥੀ ਗੱਲ ਚੌਥੀ ਗੱਲ ਇਹ ਕਿ ਆਪਣੇ ਪਾਸ ਪੰਪ ਹੋਣਾ ਚਾਹੀਦਾ, ਇਲੈਕਟ੍ਰੋਨਿਕ ਲੈ ਲਓ, ਹੈਂਡ ਪੰਪ ਲੈ ਲਓ, ਕੋਈ ਵੀ ਮਤਲਬ ਪੈਰਾਂ ਵਾਲਾ ਜਿਹੜਾ ਚੱਲਦਾ ਆ ਹਵਾ ਭਰਨ ਵਾਲਾ, ਉਹ ਪੰਪ ਹੋਣਾ ਚਾਹੀਦਾ। ਔਰ ਪੈਂਚਰ ਕਿੱਟ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਅੱਜ ਕੱਲ੍ਹ ਤਕਰੀਬਨ ਨਵੀਆਂ ਗੱਡੀਆਂ ਦੇ ਨਾਲ ਟਿਊਬਲੈਸ ਟਾਇਰ ਆਉਂਦੇ। ਆਪਾਂ ਕਿਤੇ ਰਸਤੇ ਦੇ ਵਿੱਚ ਨਾ ਅੜੀਏ, ਕਿਤੇ ਇਹੋ ਜਿਹੀ ਜਗ੍ਹਾ ਤੇ ਹੁੰਦੇ ਨਾ ਪੰਪ ਕੋਈ ਪੈਂਚਰ ਵਾਲਾ ਮਿਲਦਾ, ਕੁਛ ਨਹੀਂ ਮਿਲਦਾ। ਇਸ ਕਰਕੇ ਪੈਂਚਰ ਕਿੱਟ ਔਰ ਪੰਪ ਤੇ ਜੈਕ, ਇਹ ਤਿੰਨ ਚੀਜ਼ਾਂ ਜਿਹੜੀਆਂ ਇਹ ਮੇਨ ਰੱਖਦੀਆਂ ਰੋਡ ਦੇ ਉੱਪਰ ਜਾਣ ਵਾਸਤੇ। ਬਾਕੀ ਟਾਇਰ ਓਵਰਸਾਈਜ਼ ਮੈਂ ਦੱਸਤਾ, ਤੇ ਹਵਾ ਜਿਹੜੀ ਆ ਉਹ ਤੀਹ ਪੈਂਤੀ ਦੇ ਹਿਸਾਬ ਨਾਲ, ਲੋਡਿੰਗ ਦੇ ਹਿਸਾਬ ਨਾਲ। ਜੇ ਤੁਹਾਨੂੰ ਨਹੀਂ ਪਤਾ ਲੱਗਦਾ ਤੇ ਡਰਾਈਵਰ ਵਾਲੀ ਜਿਹੜੀ ਕਾਰ ਦੀ ਬਾਰੀ ਆ, ਉਹਦੇ ਜਿਹੜਾ ਸੈਂਟਰ ਵਾਲਾ ਪਿੱਲਰ ਹੈ, ਜਿੱਥੋਂ ਆਪਾਂ ਸ਼ੀਟ ਅਪ ਡਾਊਨ ਉੱਪਰ ਥੱਲੇ ਕਰਦੇ ਆ, ਅੱਗੇ ਪਿੱਛੇ ਕਰਦੇ, ਉਹਦੇ ਨਾਲ ਹੀ ਇੱਕ ਕੰਪਨੀ ਨੇ ਇੱਕ ਸਲਿੱਪ ਲਾ ਰੱਖੀ, ਉਹਦੇ ਵਿੱਚ ਦੱਸਿਆ ਕਿ ਅੱਗੇ ਵਾਲੇ ਟਾਇਰਾਂ ਦੇ ਵਿੱਚ ਕਿੰਨੀ ਹਵਾ ਹੋਣੀ ਚਾਹੀਦੀ ਔਰ ਪਿੱਛੇ ਵਾਲੇ ਟਾਇਰਾਂ 'ਚ ਕਿੰਨੀ ਹਵਾ ਹੋਣੀ ਚਾਹੀਦੀ। ਇਸ ਕਰਕੇ ਅੱਜ ਟਾਇਰਾਂ ਦਾ ਮੁੱਦਾ ਇਸ ਕਰਕੇ ਮੈਂ ਚੁੱਕਿਆ ਕਿ ਮੈਂ ਮੈਂ ਕਈ ਵਾਰ ਰੋਡ ਦੇ ਉੱਪਰ ਜਾਂਦਾ, ਮੈਂ ਦੇਖਦਾ ਹਾਂ ਕਿ ਪੂਰੀ ਫੈਮਿਲੀ ਖੜੀ ਆ ਔਰ ਟਾਇਰ ਜੈਕ ਵੀ ਹੈ ਨਹੀਂ ਉਹਨਾਂ ਕੋਲ, ਜੇ ਪੰਪ ਹੈਗਾ ਜੈਕ ਹੈ ਨਹੀਂ ਆ, ਜੇ ਦੋਨੋਂ ਚੀਜ਼ਾਂ ਹੈਗੀਆਂ ਤੇ ਪੈਂਚਰ ਕਿੱਟ ਨਹੀਂ ਹੈ, ਤੇ ਗੱਡੀ ਦੂਰ ਕੋਈ ਪੈਂਚਰ ਵਾਲਾ ਹੈ ਨਹੀਂ ਆ, ਫਿਰ ਬਹੁਤ ਹੀ ਸਮੱਸਿਆ ਜਿਹੜੀ ਖੜੀ ਹੋ ਜਾਂਦੀ ਹੈ। ਤਕਰੀਬਨ ਕਈ ਗੱਡੀਆਂ ਦੇ ਵਿੱਚ ਸਟੱਪਣੀ ਨਹੀਂ ਆ ਰਹੀ ਅੱਜ ਕੱਲ੍ਹ। ਜੇ ਸਟੱਪਣੀ ਤੁਹਾਡੇ ਕੋਲ ਹੈਗੀ ਵੀ ਆ ਤਾਂ ਉਹਦੇ ਵਿੱਚ ਆਪਣਾ ਹਵਾ ਜਿਹੜੀ ਆ ਹਫ਼ਤੇ ਬਾਅਦ ਉਹਦੇ ਵਿੱਚ ਚੈੱਕ ਕਰਨੀ ਚਾਹੀਦੀ।
ਅੱਜ ਮੈਂ ਸਭ ਤੋਂ ਇੰਪੋਰਟੈਂਟ ਚੀਜ਼ ਜਿਹੜੀ ਹੈ, ਮੈਂ ਮੈਂ ਖੁਦ ਨਾਲ ਵੀ ਕੀਤੀ ਹੈ, ਮੈਂ ਉਹ ਦੱਸਣਾ ਚਾਹੁੰਦਾ ਹਾਂ ਕਿ ਕਿਸੇ ਵੀ ਕੰਪਨੀ ਦੇ T P M, tyre pressure monitor, ਤਕਰੀਬਨ ਗੱਡੀਆਂ ਦੇ ਵਿੱਚ ਹੈਗੇ ਆ। ਜਿਨ੍ਹਾਂ ਗੱਡੀਆਂ ਦੇ ਵਿੱਚ ਨਹੀਂ ਹੈਗਾ T P M, ਉਹ T P M ਆਪਣੇ ਉਹਦੇ ਟਾਇਰਾਂ ਦੇ ਵਿੱਚ ਪਵਾਓ। ਕਿਸੇ ਵੀ ਟਾਇਰਾਂ ਵਾਲੇ ਕੋਲ ਚਲੇ ਜਾਓ, ਆਨਲਾਈਨ Amazon ਤੇ ਵੀ ਹੈਗੇ ਆ, Flipkart ਤੇ ਵੀ ਹੈਗੇ ਆ, ਜਾਂ ਤੁਸੀਂ ਟਾਇਰਾਂ ਵਾਲੇ ਕੋਲ ਵੀ ਲੈ ਸਕਦੇ ਹੋ। ਮੈਂ ਕੰਪਨੀ ਦਾ ਕਿਸੇ ਦਾ ਨਾਂ ਨਹੀਂ ਲਊਂਗਾ। ਉਹ ਲੈ ਸਕਦੇ ਹੋ। ਉਹਦੇ ਵਿੱਚ ਸਟੱਪਣੀ ਵਾਲੇ 'ਚ ਕਿੰਨੀ ਹਵਾ ਹੈ, ਟਾਇਰਾਂ 'ਚ ਕਿੰਨੀ ਹਵਾ ਹੈ, ਟੈਂਪਰੇਚਰ ਕੀ ਹੈ, ਤੁਹਾਨੂੰ ਬਾਰ-ਬਾਰ ਜਿਹੜਾ ਆ ਉਹ ਟਾਇਰ ਹਵਾ ਭਰਾਉਣ ਦਾ ਝੰਜਟ ਖਤਮ ਹੋ ਜਾਏਗਾ। ਉਹ ਤੁਹਾਡੇ ਮੋਬਾਈਲ ਤੇ ਨੋਟੀਫਿਕੇਸ਼ਨ ਆਏਗਾ ਕਿ ਕਿੰਨੀ ਹਵਾ ਆ। ਉਹ ਬਲੂਟੁੱਥ ਨਾਲ ਅਟੈਚ ਹੁੰਦਾ। ਉਹ ਤੁਹਾਨੂੰ ਜਿਹੜੀ ਆ ਉਹ ਉਹ ਵੀ ਮੈਂ ਵੀਡੀਓ ਪਾ ਦਾਂਗਾ ਵੀ ਕਿਸ ਤਰੀਕੇ ਨਾਲ ਅਟੈਚ ਹੁੰਦਾ, ਕੀ ਹੁੰਦਾ, ਉਹ ਆਪਣੀ ਗੱਡੀ ਦੇ ਵਿੱਚ ਮੈਂ ਜਾ ਕੇ ਪਾ ਦਾਂਗਾ। ਅੱਜ ਮੇਨ ਸਾਰੀ ਗੱਲ ਟਾਇਰਾਂ ਦੇ ਆਪਾਂ ਕਰਨੀ। ਤੇ ਟਾਇਰ ਜਿਹੜੇ ਆ ਉਹ ਵਧੀਆ ਕੰਪਨੀ ਦੇ ਪਾਉਣੇ ਚਾਹੀਦੇ। ਸਿਰਫ ਦੋ ਚਾਰ ਸੌ ਰੁਪਏ ਦਾ ਫਰਕ ਹੁੰਦਾ, ਵੱਧ ਤੋਂ ਵੱਧ ਪੰਜ ਸੌ ਦਾ ਹੋ ਜਾਏਗਾ, ਛੇ ਸੌ ਦਾ ਹੋ ਜਾਏਗਾ। ਲੇਕਿਨ ਜਿਹੜੇ ਤੁਸੀਂ ਇੱਕ ਨਾ ਟਾਇਰ ਪਾ ਲਏ, ਟਾਇਰ ਨਾਲ ਕੋਈ ਵੀ ਮੇਰੇ ਵੀਰ ਕੰਪਰੋਮਾਈਜ਼ ਜਿਹੜੀ ਆ ਉਹ ਨਹੀਂ ਕਰਨੀ ਚਾਹੀਦੀ, ਮੇਰਾ ਮੰਨਣਾ ਹੈ। ਤੇ ਮੈਂ ਸਾਰਿਆਂ ਨੂੰ ਮਤਲਬ ਇਸ ਕਰਕੇ ਅੱਜ ਦੱਸਣਾ ਚਾਹੁੰਦਾ ਆ ਕਿ ਜਦੋਂ ਕੋਈ ਠੰਡ ਹੁੰਦੀ ਆ ਤੇ ਜਾਂ ਫਿਰ ਕਿਤੇ ਗਰਮੀ ਹੁੰਦੀ ਆ, ਫਿਰ ਉਹਦੇ ਵਿੱਚ ਬਹੁਤ ਹੀ ਸਮੱਸਿਆ ਆਉਂਦੀ ਹੈ, ਖਾਸ ਕਰਕੇ ਜਦੋਂ ਆਪਣੀ ਫੈਮਿਲੀ ਪੂਰੀ ਗੱਡੀ ਦੇ ਵਿੱਚ ਬੈਠੀ। ਤੋ ਇਸ ਕਰਕੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਇਹ ਨੌਲੇਜ, ਔਰ ਕਿਸੇ ਵੀਰ ਭਰਾ ਤੱਕ ਇਹ ਪੁੱਜੇ। ਜੇ ਕਿਸੇ ਨੇ ਕੋਈ ਕਮੈਂਟ ਦੇ ਵਿੱਚ ਕੋਈ ਮੈਸੇਜ ਦੇਣਾ ਚਾਹੁੰਦਾ, ਕੋਈ ਪੁੱਛਣੀ ਚੀਜ਼ ਚਾਹੁੰਦਾ ਹੋਵੇ, ਤੇ ਉਹ ਮੇਰੇ ਕੋਲ ਪੁੱਛ ਸਕਦਾ। ਬਾਕੀ ਉਹ ਵੀ ਟਾਇਰਾਂ ਦਾ ਵੀ ਜਿਹੜਾ ਆਪਾਂ ਜਿਹੜਾ ਚੌੜਾਈ ਲੰਬਾਈ ਜਿਹੜੀ ਵੀ ਹੈ, ਉਹ ਵੀ ਆਪਾਂ ਜੇ ਕਮੈਂਟ ਦੇ ਵਿੱਚ ਮੈਂ ਲਿਖਣਾ, ਉਹ ਵੀ ਮੈਂ ਲਿਖ ਦਾਂਗਾ ਕਿ ਆਪਣਾ ਜਿਹੜਾ ਟਾਇਰ ਆ। ਇੱਕ ਚੀਜ਼ ਹੋਰ, ਜੇ ਕੰਪਨੀ ਤੋਂ ਸੋਲਾਂ ਇੰਚ ਟਾਇਰ ਆਉਂਦਾ ਤੇ ਆਪਾਂ ਸਤਾਰਾਂ, ਅਠਾਰਾਂ, ਉੱਨੀ, ਵੀਹ ਤੱਕ ਆਪਾਂ ਲੈ ਜਾਂਦੇ ਆ। ਉਹਦੇ ਵਿੱਚ ਸਟੀਅਰਿੰਗ ਵਾਲੀ ਮੋਟਰ ਦੇ ਉੱਪਰ ਬਹੁਤ ਲੋਡ ਪੈਂਦਾ, ਕਿਉਂਕਿ ਕੋਈ ਵੀ ਚੀਜ਼ ਕੰਪਨੀ ਬਣਾਉਂਦੀ ਹੈ ਤੇ ਉਹਨੂੰ ਨਾਪ ਤੋਲ ਕੇ ਬਣਾਉਂਦੀ ਹੈ, ਉਹਦੇ ਫਿਊਜ਼ ਵੀ ਉਸ ਹਿਸਾਬ ਨਾਲ ਆਉਂਦੇ। ਤੇ ਜੇ ਆਪਾਂ ਉਹ ਜ਼ਿਆਦਾ ਆਪਾਂ ਉੱਤੇ ਪ੍ਰੈਸ਼ਰ ਦੇਵਾਂਗੇ ਤੇ ਕੱਲ੍ਹ ਨੂੰ ਮੋਟਰ ਦੇ ਵਿੱਚ ਵੀ ਕੋਈ ਫਾਲਟ ਆ ਸਕਦਾ। ਇਸ ਕਰਕੇ ਆਪਣਾ ਜਿਹੜਾ ਆ ਇਲੈਕਟ੍ਰੋਨਿਕ ਮੋਟਰ ਦੀ ਗੱਲ ਕਰਨਾ, ਤੇ ਇਸ ਕਰਕੇ ਟਾਇਰ ਜਿਹੜੇ ਸੋਲਾਂ ਇੰਚੀ ਹੈ ਤੇ ਸੋਲਾਂ ਇੰਚੀ ਹੀ ਚਾਹੀਦੇ ਆ। ਹਾਂ, ਰਿਮ ਤੁਸੀਂ ਬਾਹਰੋਂ ਲੈ ਸਕਦੇ ਹੋ ਜਾਂ ਕੰਪਨੀ ਤੋਂ ਲੈ ਸਕਦੇ ਹੋ, ਲੇਕਿਨ ਕੀ ਹੈ ਕਿ ਉਹ ਜਿਹੜੇ ਰਿਮ ਆ ਉਹ ਕੰਪਨੀ ਵਾਲੇ ਹੋਣੇ ਚਾਹੀਦੇ, ਕਿਉਂਕਿ ਕੰਪਨੀ ਵਾਲੇ ਜਿਹੜੇ ਆ ਉਹ ਐਲੂਮੀਨੀਅਮ ਦੇ ਪ੍ਰੋਪਰ ਬਣੇ ਹੁੰਦੇ ਆ ਤੇ ਉਹ ਉਹਨਾਂ ਦਾ weight ਕੋਈ ਨਹੀਂ ਹੁੰਦਾ, ਉਹਨਾਂ ਤੁਹਾਡੀ ਜਿਹੜੀ ਮਾਈਲੇਜ ਆ ਡ੍ਰੌਪ ਨਹੀਂ ਹੋਏਗੀ। ਜਿਹੜੇ ਆਪਾਂ ਬਾਹਰੋਂ ਪਵਾ ਲੈਂਦੇ ਆਪਾਂ ਫੈਂਸੀ ਵਗੈਰਾ, ਤੇ ਉਹਨਾਂ ਦਾ ਕੋਈ ਫਾਇਦਾ ਨਹੀਂ। ਉਹਨਾਂ ਨੂੰ ਤਾਂ ਰਿਮ ਹੀ ਜਿਹੜੇ ਆ ਉਹ ਜਿਹੜੇ ਕੰਪਨੀ ਨਾਲ ਆਉਂਦੇ ਆ ਉਹੀ ਬਿਹਤਰ ਹੈ।
ਤੇ ਆਪਾਂ ਫਿਰ ਕਿਸੇ ਦਿਨ ਅ- ਅਗਲੀ ਜਿਹੜੀ ਵੀਡੀਓ ਆਏਗੀ, ਉਹ ਵੀ ਜਲਦ ਆਏਗੀ, ਉਹ ਆਪਾਂ ਕਰਾਂਗੇ ਲ- ਲਾਈਟਾਂ ਔਰ ਇਲੈਕਟ੍ਰੋਨਿਕ ਪਾਰਟ। ਉਹਨਾਂ ਦੇ ਵੀ ਆਪਾਂ ਬੜੇ ਸ- ਅ, ਸੌਖੇ ਤਰੀਕੇ ਨਾਲ ਦੱਸਾਂਗੇ, ਜੋ ਤੁਹਾਡੀ ਵਾਰੰਟੀ ਵਾਇਡ ਨਾ ਹੋ, ਤੇ ਕਿਵੇਂ ਕਿਹੜੀ ਲਾਈਟ ਲਾਉਣੀ ਚਾਹੀਦੀ ਹੈ, ਕੀ ਗਾਂਹ ਅੱਗੇ ਧੁੰਦਾਂ ਵੀ ਆਉਣ ਵਾਲੀਆਂ, ਉਹਦੇ ਬਾਰੇ ਵੀ ਆਪਾਂ ਸਾਰੀ ਜਿਹੜੀ ਉਹ ਜਾਣਕਾਰੀ ਦਵਾਂਗੇ। ਤੇ ਮੇਰਾ ਚੈਨਲ ਫਿਰ ਰਿਕੁਐਸਟ ਕਰ ਰਿਹਾ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਇਹ ਨੌਲੇਜ ਜਿਹੜੀ ਹੈ, ਮੈਂ ਇ- ਇਸ ਕਰਕੇ ਇਹ ਚੈਨਲ ਨਾਲ ਅਗਰ ਕੋਈ ਬੰਦਾ ਜੁੜਿਆ ਹੈ, ਗਾਂਹ ਜੁੜਿਆ, ਤਾਂ ਉਹਨੂੰ ਮੈਂ ਇੰਨਾ ਪਰਫੈਕਟ ਬਣਾ ਦਾਂਗਾ ਜਿੰਨਾ ਕੁ ਮਤਲਬ ਵੀ ਅ, ਅ, ਕੋਈ ਗੱਡੀ ਦੇਖਣ ਜਾਵੇ ਤੇ ਜਾਂ ਕਿਸੇ ਨੂੰ ਕੋਈ ਪ੍ਰੋਬਲਮ, ਸਮੱਸਿਆ ਕੋਈ ਦੇਖ ਰਿਹਾ, ਕੀ ਇਹਦੇ ਵਿੱਚ ਗੱਡੀ 'ਚ ਹੋ ਸਕਦਾ, ਕੀ ਆ ਸਕਦੀ ਹੈ, ਉਹਨਾਂ ਕੁ ਉਹਨਾਂ ਨੂੰ ਮੈਂ ਜਿਹੜਾ ਆ ਉਹ ਅ, ਜਾਣਕਾਰੀ ਦੇ ਸਕਾਂ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਬਾਕੀ ਤੁਹਾਡਾ ਰੱਬ ਰਾਖਾ। ਸਤਿ ਸ਼੍ਰੀ ਅਕਾਲ ਜੀ।